ਜੈ ਬਾਬਾ ਜਸਦੇਵ ਜੀ ਬੰਗੜ ਸੋਸ਼ਲ ਵੈਲਫੇਅਰ ਕਮੇਟੀ ਪਾਸਲਾ ਵੱਲੋਂ ਬਾਬਾ ਜੀ ਦਾ ਜੋ ਸਾਲਾਨਾ ਜੋੜ ਮੇਲਾ ਮਿਤੀ ਪੰਜ ਗਿਆਰਾਂ ਵੀਹ ਸੌ ਪੱਚੀ ਨੂੰ ਆ ਰਿਹਾ ਹੈ, ਉਹਦੇ ਸਬੰਧ ਵਿੱਚ ਪ੍ਰਬੰਧਕ ਕਮੇਟੀ ਦੀ ਮੀਟਿੰਗ ਬੁਲਾਈ ਗਈ, ਜਿਸ ਵਿੱਚ ਜੋ ਸਾਲਾਨਾ ਜੋੜ ਮੇਲਾ ਆ ਰਿਹਾ ਹੈ, ਉਸ ਦੇ ਸਬੰਧ ਵਿੱਚ ਸਾਰੇ ਪ੍ਰੋਗਰਾਮ ਦੇ ਸਬੰਧ 'ਚ ਵਿਚਾਰਾਂ ਕੀਤੀਆਂ ਗਈਆਂ, ਪ੍ਰੋਗਰਾਮ ਉਲੀਕੇ ਗਏ ਅਤੇ ਬਾਬਾ ਜੀ ਦਾ ਸਾਲਾਨਾ ਜੋੜ ਮੇਲੇ ਦੇ ਸਬੰਧ 'ਚ ਪੇਪਰ ਰਿਲੀਜ਼ ਕੀਤਾ ਗਿਆ। ਸੰਗਤਾਂ ਨੂੰ, ਬੰਗੜ ਪਰਿਵਾਰਾਂ ਨੂੰ ਔਰ ਇਲਾਕਾ ਵਾਸੀਆਂ ਨੂੰ ਇਸ ਮੇਲੇ ਦੇ ਵਿੱਚ ਪਹੁੰਚਣ ਦੀ ਬੇਨਤੀ ਕੀਤੀ ਜਾਂਦੀ ਹੈ ਔਰ ਸਾਰੀਆਂ ਸੰਗਤਾਂ ਨੂੰ, ਇਲਾਕਾ ਨਿਵਾਸੀਆਂ ਨੂੰ, ਬੰਗੜ ਪਰਿਵਾਰਾਂ ਨੂੰ ਬਹੁਤ ਬਹੁਤ ਵਧਾਈ ਹੋਵੇ ਔਰ ਸਾਰੀਆਂ ਸੰਗਤਾਂ ਇਸ ਮੇਲੇ 'ਚ ਹਾਜ਼ਰ ਹੋਣ। ਮਿਤੀ ਤਿੰਨ ਗਿਆਰਾਂ ਵੀਹ ਸੌ ਪੱਚੀ ਨੂੰ ਅਖੰਡ ਪਾਠ ਸਾਹਿਬ ਆਰੰਭ ਕੀਤੇ ਜਾਣਗੇ ਅਤੇ ਪੰਜ ਗਿਆਰਾਂ ਵੀਹ ਸੌ ਪੱਚੀ ਨੂੰ ਅਖੰਡ ਪਾਠ ਸਾਹਿਬਾਂ ਦੇ ਭੋਗ ਪਾਏ ਜਾਣਗੇ ਔਰ ਲੰਗਰ ਚਲਾਏ ਜਾਣਗੇ। ਸਾਰੀਆਂ ਸੰਗਤਾਂ ਫਿਰ ਬੇਨਤੀ ਹੈ ਕਿ ਪਹੁੰਚਣ ਦੀ ਕਿਰਪਾਲਤਾ ਕਰਨ।
ਜੈ ਗੁਰਦੇਵ, ਧੰਨ ਗੁਰਦੇਵ, ਧੰਨ ਧੰਨ ਬਾਬਾ ਜਸਦੇਵ ਜੀ। ਮਿਤੀ ਪੰਜ ਨਵੰਬਰ ਨੂੰ ਸਾਲਾਨਾ ਜੋੜ ਮੇਲੇ ਦੀ ਸਾਰੀ ਸੰਗਤ ਨੂੰ ਲੱਖ ਲੱਖ ਵਧਾਈ ਹੋਵੇ। ਅੱਜ ਪਾਸਲਾ ਵਿਖੇ ਬਾਬਾ ਜਸਦੇਵ ਜੀ ਬੰਗੜ ਸਭਾ ਸੋਸ਼ਲ ਸਭਾ ਵੈਲਫੇਅਰ ਕਮੇਟੀ ਦੀ ਮੀਟਿੰਗ ਹੋਈ, ਜਿਸ ਵਿੱਚ ਮੇਲੇ ਦੀਆਂ ਤਿਆਰੀਆਂ ਲਈ ਸਾਰੇ ਸੇਵਾਦਾਰ ਵੀਰਾਂ ਦੀਆਂ ਡਿਊਟੀਆਂ ਲਗਾਈਆਂ ਗਈਆਂ। ਸਭਾ ਵਿੱਚ ਹਾਜ਼ਰ ਸਭਾ ਦੇ ਵਾਈਸ ਪ੍ਰਧਾਨ ਹਰਬੰਸ ਲਾਲ ਜੀ ਔਰ ਸਾਡੇ ਜਨਰਲ ਸੈਕਟਰੀ ਸ਼੍ਰੀਮਾਨ ਮਿਹਰਚੰਦ ਜੀ, ਸਭਾ ਦੇ ਸਕੱਤਰ ਸ਼੍ਰੀ ਅਮਰਜੀਤ ਜੀ ਪਾਸਲਾ, ਕੈਸ਼ੀਅਰ ਦੇਸਰਾਜ ਜੀ, ਸਹਾਇਕ ਕੈਸ਼ੀਅਰ ਸਤਨਾਮ ਸਿੰਘ ਫਤਿਹਪੁਰ ਜੀ, ਸਾਥੀ ਗੁਰਨਾਮ ਪਾਸਲਾ ਜੀ, ਗੁਰਦੀਪ ਜਮਾਲਪੁਰ ਸਾਬਕਾ ਸਰਪੰਚ ਗੁਰਨਾਮ ਪਾਸਲਾ ਜੀ, ਨਰਿੰਦਰ ਕੋਟ ਨੰਗਲ ਕਰਾਰ ਖਾਂ ਤੋਂ ਸਾਰੇ ਸਾਥੀਆਂ ਨੇ ਸ਼ਿਰਕਤ ਕੀਤੀ। ਆਏ ਸਾਥੀਆਂ ਦਾ ਧੰਨਵਾਦ ਕਰਦੇ ਹਾਂ ਔਰ ਸੰਗਤ ਨੂੰ ਬੇਨਤੀ ਕਰਦੇ ਹਾਂ ਕਿ ਬਾਬਾ ਜੀ ਦੇ ਵਿੱਚ ਆਸਥਾ ਰੱਖਣ ਵਾਲੀ ਸੰਗਤ ਤਿੰਨ ਤਰੀਕ ਨੂੰ, ਜਿਵੇਂ ਕਿ ਦੱਸਿਆ ਜਾ ਚੁੱਕਾ ਪ੍ਰੋਗਰਾਮ, ਤਿੰਨ ਤਰੀਕ ਨੂੰ ਇਸ ਮੇਲੇ ਦਾ ਆਰੰਭ ਸ਼੍ਰੀ ਅਖੰਡ ਪਾਠ ਸਾਹਿਬ ਨਾਲ ਆਰੰਭ ਕਰਕੇ ਕੀਤਾ ਜਾਵੇਗਾ, ਜਿਨ੍ਹਾਂ ਦੇ ਭੋਗ ਪੰਜ ਨਵੰਬਰ ਨੂੰ ਪਾਏ ਜਾਣਗੇ ਔਰ ਤਿੰਨ ਤਰੀਕ ਨੂੰ ਹੀ ਨਿਸ਼ਾਨ ਸਾਹਿਬ ਦੀ ਸੇਵਾ ਜਿਹੜੀ ਆ, ਉਹ ਨਿਸ਼ਾਨ ਸਾਹਿਬ ਬਾਬਾ ਜੀ ਦੇ ਚਲਾਏ ਜਾਣਗੇ। ਸਾਰੀ ਸੰਗਤ ਇਸ ਪ੍ਰੋਗਰਾਮ ਦੇ ਮੱਦੇਨਜ਼ਰ ਆਪਣੀ ਤਿਆਰੀ ਦੇ ਨਾਲ ਅਹ, ਸ਼ਿਰਕਤ ਕਰੇ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਇਹ ਅਸਲ ਜਠੇਰਿਆਂ ਦੀ ਧਰਤੀ ਆ, ਜੱਦੀ ਜਠੇਰੇ ਬੰਗੜਾਂ ਦੇ ਪਾਸਲਾ ਵਿੱਚ ਹਨ ਔਰ ਇੱਥੋਂ ਹਰੇਕ ਦੀਆਂ ਮਨੋਕਾਮਨਾ ਸੰਪੂਰਨ ਹੁੰਦੀਆਂ ਨੇ। ਸਾਰੀ ਸੰਗਤ ਨੂੰ ਇੱਕ ਵਾਰ ਫੇਰ ਮੇਲੇ ਦੀ ਲੱਖ ਲੱਖ ਵਧਾਈ। ਸਾਰੇ ਅਹੁਦੇਦਾਰ ਵੀਰਾਂ ਦਾ, ਸੇਵਾਦਾਰ ਵੀਰਾਂ ਨੂੰ ਅਹ, ਬੇਨਤੀ ਹੈ ਕਿ ਸਿਦਕ ਦਿਲੀ ਦੇ ਨਾਲ ਬਾਬਾ ਜੀ ਦੇ ਦਰਬਾਰ ਦੇ ਵਿੱਚ ਆਪਣੀ ਹਾਜ਼ਰੀ ਲਵਾਈਏ।